ਮਹਿੰਗਾਈ ਇੱਕ ਅਜਿਹਾ ਫੈਕਟਰ ਹੈ ਜਿਸ ਤੋਂ ਦੇਸ਼ ਦੀ ਜਨਤਾ ਲਗਾਤਾਰ ਪਰੇਸ਼ਾਨ ਹੈ ਔਰ ਦੇਸ਼ ਦੀ ਜਨਤਾ ਮਹਿੰਗਾਈ ਤੋਂ ਤਰਾਹੀ ਤਰਾਹੀ ਕਰ ਰਹੀ ਹੈ। ਪਰ ਅੱਜ ਤੁਹਾਨੂੰ ਇੱਕ ਐਸੀ ਥਾਂ ਤੇ ਲੈ ਕੇ ਚੱਲ ਰਹੇ ਹਾਂ ਜਿੱਥੇ ਕਿ ਮਹਿੰਗਾਈ ਵੀ ਆਪਣੇ ਗੋਡੇ ਟੇਕ ਦਿੰਦੀ ਹੈ। ਸੋਮੇ ਦੀ ਦੁਕਾਨ ਤੇ, ਜਿੱਥੇ ਕਿ ਕੁਲਚੇ ਤਿਆਰ ਹੁੰਦੇ ਨੇ ਆਲੂ ਵਾਲੇ, ਔਰ ਆਲੂ ਵਾਲੇ ਕੁਲਚਿਆਂ ਤੇ ਲੋਕ ਵੈਸੇ ਹੀ ਖਾਣ ਦੇ ਬਹੁਤ ਸ਼ੌਕੀਨ ਨੇ। ਤੇ ਜੇ ਗੱਲ ਕਰ ਲਈਏ ਅੰਮ੍ਰਿਤਸਰ ਦੀ, ਤਾਂ ਅੰਮ੍ਰਿਤਸਰ ਵਿੱਚ ਆਲੂ ਵਾਲੇ ਕੁਲਚੇ, ਗੋਭੀ ਵਾਲੇ ਕੁਲਚੇ, ਪਨੀਰ ਵਾਲੇ ਕੁਲਚੇ ਤੇ ਹੋਰ ਬੜੇ ਤਰ੍ਹਾਂ ਦੇ ਜਿਹੜੇ ਕੁਲਚੇ ਨੇ ਉਹ ਲੋਕ ਖਾਂਦੇ ਨੇ। ਪਰ ਸੋਮੇ ਦੇ ਜਿਹੜੇ ਕੁਲਚੇ ਨੇ ਉਹ ਇਸ ਲਈ ਮਸ਼ਹੂਰ ਨੇ ਕਿਉਂਕਿ ਇੱਥੇ ਸਿਰਫ ਦਸ ਰੁਪਏ ਦਾ ਕੁਲਚਾ ਜਿਹੜਾ ਕਿ ਉਹ ਤਿਆਰ ਮਿਲਦਾ। ਤਾਂ ਗੱਲਬਾਤ ਕਰ ਲੈਂਦੇ ਹਾਂ, ਸੋਮੇ ਭਾਜੀ ਸਾਡੇ ਨਾਲ ਨੇ। ਸੋਮੇ ਭਾਜੀ, ਸਵਾਗਤ ਹੈ ਤੁਹਾਡੇ ਸਾਡੇ ਚੈਨਲ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਹਾਂਜੀ ਸਾਹਿਬ ਜੀ,
ਸੋਮਾ ਜੀ, ਇਹ ਦੱਸੋ ਜੀ, ਦਸ ਰੁਪਏ ਦਾ ਕੁਲਚਾ ਤੁਸੀਂ ਦੇ ਕਿਸ ਤਰ੍ਹਾਂ ਰਹੇ ਹੋ?
ਇਹ ਸਾਹਿਬ ਜੀ ਮਹਿੰਗਾਈ ਤੇ ਬਹੁਤ ਹੋ ਗਈ ਹੈ, ਦੋ ਹਜ਼ਾਰ ਚੌਵੀ ਚੜ੍ਹ ਗਿਆ, ਪਰ ਮੈਨੂੰ ਮਹਾਰਾਜ ਦੀ ਹੁਕਮ ਹੋਇਆ, ਗੁਰੂ ਰਾਮਦਾਸ ਦੀ ਨਗਰੀ ਵਿੱਚ ਆਇਆ, ਗੁਰੂ ਰਾਮਦਾਸ ਔਰ ਬਾਬਾ ਸ਼ਹੀਦਾਂ ਵਾਲੇ ਦੀ, ਮੈਨੂੰ ਇੰਨਾ ਕੁ ਮਤਲਬ ਵੀ ਉਹਨਾਂ ਦੇ ਮਨ ਦੇ ਵਿੱਚ ਆਇਆ ਕਿ ਛੋਟੇ ਛੋਟੇ ਬੱਚੇ ਮੇਰੇ ਕੋਲ ਆਉਂਦੇ ਦਸ ਦਸ ਰੁਪਏ ਦਾ ਕੁਲਚਾ ਲੈਣਾ, ਕਿਉਂਕਿ ਮਾਂ ਪਿਓ ਦਸ ਰੁਪਏ ਤੋਂ ਵੱਧ ਤੇ ਬੱਚੇ ਨੂੰ ਦੇ ਨਹੀਂ ਰਹੇ, ਤੇ ਦਸ ਰੁਪਏ ਦੇ ਵਿੱਚ ਬੱਚੇ ਦਾ ਜੀਅ ਕਰਦਾ ਕੁਲਚਾ ਖਾਣ ਨੂੰ, ਜਾਂ ਕੋਈ ਕੁਰਕੁਰੇ ਦਾ ਪੈਕਟ ਖਾਏਗਾ ਤੇ ਉਹ ਵੀ ਮਤਲਬ ਵੀ ਉਹਨੂੰ ਢਿੱਡ ਨਹੀਂ ਭਰਿਆ ਜਾਣਾ ਬੱਚੇ ਦਾ। ਤੇ ਮੇਰੇ ਮਨ ਦੇ ਵਿੱਚ ਆਇਆ ਕਿ ਮੈਂ ਬੱਚੇ ਨੂੰ ਤਰਸਾਵਾਂ ਨਾ, ਮੈਂ ਉਹਨੂੰ ਦਸ ਰੁਪਏ ਦਾ ਕੁਲਚਾ ਦੇ ਕੇ ਉਹਦਾ ਪੇਟ ਭਰਾਂਗਾ, ਵਿਸ਼ਵਾਸ ਦੇਵਾਂਗਾ ਕਿ ਉਹਦਾ ਪੇਟ ਨੂੰ ਥੋੜ੍ਹਾ ਜਿਹਾ ਅਸਰ ਵੀ ਜੋ ਹੋਏਗਾ।
ਪਰ ਤੁਹਾਡਾ ਪੇਟ ਕਿਸ ਤਰ੍ਹਾਂ ਭਰੇਗਾ ਜੇ ਦਸ ਰੁਪਏ ਦਾ ਤੁਸੀਂ ਕੁਲਚਾ ਵੇਚੋਗੇ ਤੇ?
ਮੇਰਾ ਪੇਟ ਉਹ ਗੁਰੂ ਰਾਮਦਾਸ ਦੀ ਨਗਰੀ ਵਿੱਚ ਆਇਆ, ਗੁਰੂ ਰਾਮਦਾਸ ਮੇਰਾ ਪੇਟ ਭਰ ਰਿਹਾ, ਬਾਬਾ ਸ਼ਹੀਦਾਂ ਵਾਲਾ ਮੇਰਾ ਪੇਟ ਭਰ ਰਿਹਾ, ਮੇਰੇ ਭੰਡਾਰੇ ਖੁੱਲ੍ਹੇ ਉਹ ਦੇ ਰਿਹਾ। ਪਰਮਾਤਮਾ ਦੀ ਬਹੁਤ ਮਿਹਰ ਹੈ, ਗਲੀ ਮੁਹੱਲੇ ਦੀ ਸਾਰੇ ਭੈਣ ਭਰਾਵਾਂ ਦਾ ਮੈਨੂੰ ਬੜਾ ਯੋਗ ਹੈ, ਬਹੁਤ ਜ਼ਿਆਦਾ ਸੰਯੋਗ ਹੈ, ਉਹਨਾਂ ਦੀ ਬਦੌਲਤ ਮੈਨੂੰ ਮਹਾਰਾਜ ਦੇਣ ਡਿਆ ਤੇ ਮੈਂ ਦੇ ਰਿਹਾ ਜੀ।
ਅੱਛਾ, ਇਹ ਕੁਲਚੇ ਦੀ ਗੱਲ ਕਰ ਲਈ ਤੇ ਕਿਹੜੇ ਕਿਹੜਾ ਸਮਾਨ ਜਿਹੜਾ ਕੁਲਚੇ ਵਿੱਚ ਤਿਆਰ ਹੋਣ ਲੱਗਿਆ ਪੈਂਦਾ ਹੈ?
ਹਾਂਜੀ, ਕੁਲਚੇ ਵਿੱਚ ਸਾਹਿਬ ਜੀ ਪੈਂਦਾ ਜੀ ਇਹ ਮਸਾਲਾ ਗੁਰੂ ਆਪਣਾ ਧਨੀਆ, ਮੇਥੀ, ਅਨਾਰਦਾਨਾ, ਜਵੈਣ, ਜੀਰਾ, ਕਾਲੀ ਮਿਰਚ, ਇਹ ਇਸਤੇਮਾਲ ਕਰਕੇ ਮੈਂ ਪਾਉਣਾ।
ਮੈਂ ਮਸਾਲੇ ਪੂਰੇ ਪਾਉਂਦੇ ਹੋ?
ਖੜੇ ਮਸਾਲੇ ਦਿੰਦੇ ਆ ਜੀ, ਖੜੇ ਮਸਾਲੇ ਪਿਸਾ ਕੇ ਫਿਰ ਮੈਂ ਉਹਨਾਂ ਨੂੰ ਲਾ ਕੇ ਪਿੱਠੀ ਵਿੱਚ ਵੀ ਪਾਈਦਾ, ਕੁਲਚੇ ਦੇ ਉੱਪਰ ਵੀ ਲਾ ਕੇ ਦੇਈਦਾ ਜੀ।
ਉਹੀ ਨਾ, ਪਿੱਠੀ ਬੰਦੀ ਆਲੂਆਂ ਦੀ, ਆਲੂ ਮਹਿੰਗੇ, ਮੈਦਾ ਮਹਿੰਗਾ, ਸਾਰਾ ਸਮਾਨ ਮਹਿੰਗਾ, ਤੇ ਦਸ ਰੁਪਏ ਦਾ ਫਿਰ ਕੁਲਚਾ ਕਿਸ ਤਰ੍ਹਾਂ ਦੇ ਦੇ?
ਹਾਂਜੀ ਹਾਂਜੀ ਹਾਂਜੀ, ਆਲੂ ਵੀ ਇਸ ਵੇਲੇ, ਹਾਂਜੀ ਇਸ ਵੇਲੇ, ਹਾਂਜੀ ਇਸ ਵੇਲੇ ਆਲੂ, ਇਸ ਵੇਲੇ ਆਲੂ ਸਾਢੇ ਅੱਠ ਸੌ ਦਾ ਤੋੜਾ ਆ ਰਿਹਾ, ਪਰ ਮੈਨੂੰ ਫਿਰ ਵੀ ਮੈਂ ਪਰਮਾਤਮਾ ਦੀ ਆਸ਼ੀਰਵਾਦ ਨਾਲ
ਕਿਤੇ ਇਹ ਤਾਂ ਨਹੀਂ ਕਿ ਕੁਆਲਿਟੀ ਨਾਲ ਸਮਝੌਤਾ ਕਰੀ ਜਾਂਦੇ ਵੀ ਕੁਆਲਿਟੀ ਕੋਈ ਗੱਲ ਨਹੀਂ, ਕੁਆਲਿਟੀ ਨਹੀਂ ਦੇਖਦੇ।
ਇੱਕ ਇੱਕ ਨੰਬਰ, ਇੱਕ ਨੰਬਰ ਦਾ ਚੀਜ਼ ਦੇਵਾਂਗਾ, ਮਾੜੀ ਚੀਜ਼ ਨਹੀਂ ਦੇਵਾਂਗਾ। ਇੱਕ ਨੰਬਰ ਦੀ ਜੋ ਮੈਨੂੰ ਮਤਲਬ ਸ਼ਹਿਰ ਦੇ ਵਿੱਚ ਸਮਾਨ ਲੈਣਾ, ਇੱਕ ਨੰਬਰ ਦਾ ਆਪਣੇ ਵੱਲੋਂ ਪੂਰੀ ਚੀਜ਼ ਲੈਣਾ। ਚਨੇ ਵੀ ਇਸ ਵੇਲੇ ਪੂਰੇ ਮਹਿੰਗੇ ਨੇ, ਸੌ ਰੁਪਏ ਤੋਂ ਘੱਟ ਚਨੇ ਨਹੀਂ, ਪਰ ਮੈਂ ਦੇ ਰਿਹਾ ਵਾਂ, ਮਹਾਰਾਜ ਦੀ ਕਿਰਪਾ ਨਾਲ ਮੈਨੂੰ ਦੇ ਰਿਹਾ, ਮੈਂ ਵਿਸ਼ਵਾਸ ਹੈ। ਸਾਰੀ ਫੈਮਿਲੀ ਲੱਗੀ, ਮੇਰਾ ਵੱਡਾ ਬੇਟਾ ਲੱਗਾ, ਮੇਰੇ ਘਰ ਵਾਲੇ ਲੱਗੇ ਨੇ ਨਾਲ, ਮੈਂ ਲੱਗਾ। ਸਵੇਰੇ ਪੰਜ ਵਜੇ ਤੋਂ ਲੈ ਕੇ ਸ਼ਾਮੀ ਚਾਰ ਵਜੇ ਤੱਕ ਆਪਾਂ ਮਿਹਨਤ ਪੂਰੀ ਕਰੀ ਦੀ ਹੈ ਔਰ ਆਪਣਾ ਪਰਿਵਾਰ ਹੈ ਤੇ ਇਹ ਦੇ ਰਹੇ ਆ ਕੁਲਚਾ ਜੀ।
ਤੇ ਫਿਰ ਕਿੰਨੇ ਕੁ ਕੁਲਚੇ ਰੋਜ਼ ਜਿਹੜੇ ਸੇਲ ਹੋ ਜਾਂਦੇ ਨੇ?
ਹਾਂਜੀ ਸਰ ਜੀ, ਮੈਂ ਕਦੀ ਸੇਲ, ਮੈਂ ਕਦੀ ਤੋਲ ਕੇ ਸੌਦਾ ਨਹੀਂ ਬਣਾਇਆ, ਮੈਂ ਖੁੱਲ੍ਹਾ ਸੌਦਾ ਬਣਾਇਆ। ਜਿਵੇਂ ਗੁਰੂ ਰਾਮਦਾਸ ਦਾ ਲੰਗਰ ਹੁੰਦਾ ਨਾ, ਉਵੇਂ ਸੋਮਨਾਥ ਦਾ ਵੀ ਇਹ ਲੰਗਰ ਹੀ ਚੱਲਣ ਡਿਆ ਔਰ ਲੋਕੀ ਪੈਸੇ ਦੇ ਰਹੇ ਆ ਤੇ ਮੈਂ ਉਹਨਾਂ ਨੂੰ ਦੇ ਰਿਹਾ ਵਾਂ।
ਫਿਰ ਲੋਕੀ ਖੁਸ਼ ਹੋ ਕੇ ਜਾਂਦੇ ਆ।
ਕੁਲਚੇ, ਹਾਂਜੀ, ਦੋ ਕੁਲਚੇ ਦਸ ਦਸ ਵਾਲੇ ਅੰਦਰ ਖਵਾਈਦੇ ਆ, ਉਹਨੂੰ ਮੱਖਣ ਵੀ ਲਾ ਕੇ ਦੇਈਦਾ, ਬੱਚੇ ਖੁਸ਼ ਹੋ ਕੇ ਜਾਂਦੇ ਨੇ। ਤੇ ਬਾਕੀ ਪਰਿਵਾਰ ਭੈਣਾਂ ਭਰਾ ਆਉਂਦੇ ਨੇ ਲੈਣ, ਦਸ ਵਾਲਾ, ਪੰਦਰਾਂ ਵਾਲਾ, ਵੀਹ ਵਾਲਾ, ਤੀਹ ਵਾਲਾ, ਜਿੱਥੇ ਕੋਈ ਕਵੇ ਮੈਂ ਉਹੋ ਜਿਹੇ ਉਹਨਾਂ ਨੂੰ ਕੁਲਚੇ ਦਿੰਦਾ ਵਾਂ।
ਜਦੋਂ ਬੱਚੇ ਆਉਂਦੇ ਨੇ ਤੁਹਾਡੇ ਕੋਲ ਦਸ ਰੁਪਏ ਲੈ ਕੇ, ਤਾਂ ਮਤਲਬ ਕਿ ਬੱਚਿਆਂ ਨੂੰ ਤੁਸੀਂ ਦਸ ਰੁਪਏ 'ਚ ਕੁਲਚਾ ਦੇ ਦਿੰਦੇ ਹੋ।
ਹਾਂਜੀ ਹਾਂਜੀ, ਕੁਲਚਾ ਦੇ ਦਿੰਦੇ ਬੱਚਿਆਂ ਨੂੰ, ਹੱਸ ਕੇ ਲੈ ਕੇ ਜਾਂਦੇ ਆ, ਬੱਚੇ ਖੁਸ਼ ਹੋ ਜਾਂਦੇ ਆ ਕਿ ਮੈਨੂੰ ਅੰਕਲ ਦੀ ਸੋਮਨਾਥ ਦੀ ਦੁਕਾਨ ਤੋਂ ਦਸ ਰੁਪਏ ਦਾ ਕੁਲਚਾ ਮਿਲਿਆ। ਔਰ ਫਿਰ ਬੱਚਾ ਇੱਕ ਕੁਲਚਾ ਨਹੀਂ, ਉਹ ਦਸ ਦਸ ਕੁਲਚੇ ਫਿਰ ਲੈ ਕੇ ਜਾਂਦੇ ਨੇ। ਉਹਨਾਂ ਦੇ ਮਾਂ ਪਿਓ ਵੀ ਆਉਂਦੇ ਵੀ ਦਸ ਰੁਪਏ ਦਾ ਆਉਂਦਾ ਕੀ ਹੈ, ਤੇ ਦਸ ਰੁਪਏ ਦਾ ਸੋਮਨਾਥ ਕੁਲਚਾ ਦੇ ਰਿਹਾ ਤੇ ਅਸੀਂ ਦਸ ਖੜੀਏ। ਸੋ ਉਹਨੂੰ ਸੋਮਨਾਥ ਨੂੰ ਵੀ ਥੋੜ੍ਹੀ ਮਹਾਰਾਜ ਦੀ ਕਿਰਪਾ ਹੋਵੇ, ਉਹਦੀ ਦੁਕਾਨਦਾਰੀ ਵੀ ਚੱਲੇ, ਬਰਕਤ ਹੋਵੇ।
ਕਿੰਨੇ ਸਾਲ ਹੋ ਗਏ ਤੁਹਾਨੂੰ ਕੁਲਚੇ ਲਾਉਂਦੇ ਆ?
ਮੈਨੂੰ ਇਸ ਵੇਲੇ ਸਾਹਿਬ ਜੀ ਘੱਟੋ ਘੱਟ ਪੱਚੀ ਸਾਲ ਹੋ ਗਏ ਐਸੇ ਡੈਮ ਗਾਈ ਦੇ ਵਿੱਚ।
ਹੂੰ
ਹਾਂਜੀ, ਪੱਚੀ ਸਾਲ ਹੋ ਗਏ ਮੈਨੂੰ ਇੱਥੇ।
ਹੂੰ ਤਾਂ ਪਹਿਲੇ ਤਸਵੀਰ ਦਿਖਾ ਦਿੰਦੇ ਆ ਬੱਚਿਆਂ ਦੀ ਵੀ, ਕਿਉਂਕਿ ਬੱਚਿਆਂ ਵਾਸਤੇ ਦਸ ਰੁਪਏ ਦਾ ਜਿਹੜਾ ਕੁਲਚਾ ਇੱਥੇ ਉਹ ਮੁਹੱਈਆ ਹੈ ਔਰ ਕਾਫੀ ਵੱਡੀ ਗਿਣਤੀ ਵਿੱਚ ਬੱਚੇ ਜਿਹੜੇ ਨੇ ਉਹ ਨਾਲ ਇੱਥੇ ਕੁਲਚਾ ਲੈਣ ਵਾਸਤੇ ਪਹੁੰਚਦੇ ਨੇ। ਬੇਟਾ, ਦਸ ਰੁਪਏ ਦਾ ਕੁਲਚਾ ਖਾਂਦੇ, ਹੋਰ ਕਿਤੇ ਮਿਲਦਾ ਦਸ ਰੁਪਏ ਦਾ ਕੁਲਚਾ? ਦਸ ਰੁਪਏ ਦਾ ਕੁਲਚਾ ਹੋਰ ਕਿਤੇ ਮਿਲਦਾ ਇੱਥੋਂ?
ਨੌ।
ਤੇ ਇੱਥੇ ਕਿੰਨੇ ਸਮੇਂ ਤੋਂ ਕੁਲਚਾ ਖਾਣ ਆ ਰਹੇ ਹੋ?
ਕਾਫੀ ਚਿਰ ਤੋਂ।
ਹੂੰ ਦਸ ਰੁਪਏ ਦਾ ਕੁਲਚਾ ਸਿਰਫ, ਹੋਰ ਕਿਤੋਂ ਮਿਲਦਾ ਕਿਤੋਂ?
ਹਾਂਜੀ। ਨਹੀਂ।
ਤੇ ਟੇਸਟ ਦੀ ਗੱਲ ਕਰ ਲਈ, ਟੇਸਟ ਕਿਸ ਤਰ੍ਹਾਂ ਦਾ?
ਬਹੁਤ ਵਧੀਆ।
ਸਵਾਦ ਹੈ?
ਹਾਂਜੀ।
ਤਾਂ ਬਿਲਕੁਲ ਜੀ, ਬੱਚੇ ਨੇ ਜਿਹੜੇ ਕਿ ਉਹ ਇੱਥੇ ਵੱਡੀ ਗਿਣਤੀ ਵਿੱਚ ਕੁਲਚੇ ਦਾ ਸਵਾਦ ਲੈਣ ਵਾਸਤੇ ਜ਼ਰੂਰ ਪਹੁੰਚਦੇ ਨੇ। ਬੇਟਾ, ਦਸ ਰੁਪਏ ਦਾ ਕੁਲਚਾ ਕਦੀ ਹੋਰ ਕਿਤੋਂ ਮਿਲਦਾ?
ਨਹੀਂ ਸਰ।
ਇੱਥੇ ਕਿੱਥੇ ਪਤਾ ਲੱਗਾ ਸੀ ਤੁਹਾਨੂੰ ਦਸ ਰੁਪਏ ਦਾ ਕੁਲਚਾ ਮਿਲਦਾ ਇੱਥੇ?
ਸਰ, ਮੈਂ ਮਾਸੀ ਘਰ ਆਈ ਰਹਿਣ।
ਅੱਛਾ, ਤੁਹਾਡੇ ਨਾਲ ਰਿਲੇਟਿਵ ਨੇ ਦੱਸਿਆ ਤੁਹਾਨੂੰ।
ਹਾਂ ਹਾਂਜੀ।
ਤੇ ਟੇਸਟ ਕੀਤਾ ਕੁਲਚੇ ਦਾ?
ਨਹੀਂ ਸਰ, ਮੈਂ ਫਸਟ ਟਾਈਮ ਆਈ ਹਾਂ।
ਅੱਛਾ, ਹਜੇ ਖਾਣਾ ਹੈ।
ਹਾਂਜੀ। ਹਾਂਜੀ।
ਤੇ ਵੇਖਿਆ ਕਿਸ ਤਰ੍ਹਾਂ ਦਾ ਲੱਗ ਰਿਹਾ ਕੁਲਚਾ? ਦੇਖਿਆ ਕਿਸ ਤਰ੍ਹਾਂ ਦਾ ਲੱਗ ਰਿਹਾ ਕੁਲਚੇ?
ਹਾਂਜੀ।
ਸੋਹਣੇ ਲੱਗ ਰਹੇ ਆ।
ਹਾਂਜੀ।
ਤਾਂ ਸੋਮੇ ਭਾਜੀ ਦਾ ਸਾਰਾ ਪਰਿਵਾਰ ਹੀ ਜਿਹੜਾ ਕਿ ਉਹ ਇੱਥੇ ਕੁਲਚਿਆਂ ਬਣਾਉਣ ਵਿੱਚ ਜੁਟਿਆ ਹੋਇਆ। ਭੈਣ ਜੀ, ਕੀ ਕਹਿਣਾ, ਜਦੋਂ ਤੁਸੀਂ ਕੁਲਚੇ ਲਾਉਣ ਵਾਸਤੇ ਰੇਹੜੀ 'ਤੇ ਪਹੁੰਚ, ਸਾਰਾ ਪਰਿਵਾਰ ਇੱਥੇ ਲੱਗਾ ਹੋਇਆ, ਤਾਂ ਗੁਜ਼ਾਰਾ ਹੋ ਜਾਂਦਾ?
ਹਾਂਜੀ ਹਾਂਜੀ ਹੋ ਜਾਂਦਾ।
ਪਰ ਦਸ ਰੁਪਏ ਦਾ ਕੁਲਚਾ ਵੇਚ ਵੇਚ ਕੇ ਗੁਜ਼ਾਰਾ ਕਰੀ ਜਾਂਦੇ ਹੋ।
ਹਾਂਜੀ ਹਾਂਜੀ, ਚਲੋ ਮਹਾਰਾਜ ਇਹਨਾਂ ਬਰਕਤਾਂ ਪਾਏਗਾ।
ਹੂੰ ਤੇ ਬੱਚੇ ਖੁਸ਼ ਹੋ ਜਾਂਦੇ ਨੇ ਫਿਰ ਜਦੋਂ ਦਸ ਰੁਪਏ ਦਾ ਕੁਲਚਾ ਮਿਲਦਾ ਇੱਥੇ?
ਹਾਂਜੀ ਹਾਂਜੀ, ਬਹੁਤ ਖੁਸ਼ ਹੁੰਦੇ ਜੇ ਉਹਦੇ।
ਹੂੰ ਤੇ ਮਨਾਹੀ ਨਹੀਂ ਹੋਰ ਕਿਸੇ ਨੂੰ ਮਨਾਹੀ ਨਹੀਂ? ਜੇ ਕਿਸੇ ਵੱਡੇ ਨੇ ਖਾਣਾ, ਮੈਂ ਹੀ ਖਾਣਾ ਹੋਵੇ, ਮੈਨੂੰ ਦਸ ਰੁਪਏ ਮਿਲ ਜਾਏਗਾ ਕੁਲਚਾ?
ਹਾਂ ਹਾਂ, ਮਿਲੇਗਾ, ਜ਼ਰੂਰ ਮਿਲੇਗਾ, ਮਿਲੇਗਾ ਕਿਉਂ ਨਾ।
ਭਾਜੀ, ਜੇ ਮੈਂ ਖਾਣਾ ਹੋਵੇ ਦਸ ਰੁਪਏ ਦਾ ਕੁਲਚਾ ਮਿਲ ਜੂਗਾ?
ਹਾਂਜੀ ਸਾਹਿਬ ਜੀ, ਜਿਹਦੇ ਅੰਦਰ ਬਹਿ ਕੇ ਖਾਓਗੇ ਉਹ ਮੈਂ ਦੋ ਦਵਾਂਗਾ, ਨਾਲ ਮੱਖਣ ਲਾ ਕੇ ਦਵਾਂਗਾ। ਦਸ ਰੁਪਏ ਆ ਇੱਕ ਕੁਲਚਾ, ਦੋ ਕੁਲਚੇ ਰੈਂਟ ਦੀ ਦੁਕਾਨ ਹੈ ਤੇ ਇੰਨੀ ਮਹਿੰਗਾਈ ਦੇ ਬਾਵਜੂਦ ਵੀ ਮੈਂ ਫਿਰ ਵੀ ਬੱਚਿਆਂ ਨੂੰ ਮੈਂ ਕਿਹਾ ਬੱਚਿਆਂ ਨੂੰ ਸਿੰਗਲ ਕੁਲਚਾ ਵੀ ਖਵਾਵਾਂਗਾ, ਜੇ ਦੋ ਖਾਣਗੇ ਮੱਖਣ ਲਾ ਕੇ ਦਸ ਰੁਪਏ ਦੇ ਦੇਵਾਂਗਾ ਬੱਚਿਆਂ ਨੂੰ।
ਅੱਛਾ, ਇਹ ਵੀ ਸ਼ਰਤ ਹੈ, ਦੋ ਤੋਂ ਵੱਧ ਨਹੀਂ ਮਿਲਣੇ।
ਇੱਕ ਕੁਲਚਾ ਬੱਚਿਆਂ ਨੂੰ ਅੰਦਰ ਪਾ ਕੇ ਖਵਾਵਾਂਗਾ, ਪੂਰਾ ਉਹਦਾ ਇੱਜ਼ਤ ਮਾਨ ਰੱਖਾਂਗੇ ਜੀ, ਪੂਰਾ ਕਰਾਂਗੇ। ਬੱਚੇ ਖੁਸ਼ ਹੋ ਕੇ ਜਾਂਦੇ, ਖਾਂਦੇ ਆ। ਹਾਂਜੀ।
ਤਾਂ ਤੁਸੀਂ ਦੇਖਿਆ ਜੀ, ਇੱਥੇ ਸਿਰਫ ਦਸ ਰੁਪਏ ਦਾ ਕੁਲਚਾ, ਭਾਵੇਂ ਕੁਲਚੇ ਦਾ ਸਾਈਜ਼ ਥੋੜ੍ਹਾ ਛੋਟਾ, ਪਰ ਬੱਚਿਆਂ ਵਾਸਤੇ ਖਾਸ ਕਰਕੇ ਜਿਹੜੇ ਕਿ ਇੱਥੇ ਉਹ ਦਸ ਰੁਪਏ ਦਾ ਕੁਲਚਾ ਜਿਹੜਾ ਕਿ ਉਹ ਇੱਥੇ ਮੁਹੱਈਆ ਕਰਵਾਇਆ ਜਾ ਰਿਹਾ। ਔਰ ਵੱਡੀ ਗਿਣਤੀ ਵਿੱਚ ਬੱਚੇ ਵੀ ਜਿਹੜੇ ਇੱਥੇ ਨੇ ਉਹ ਲਗਾਤਾਰ ਭਾਵੇਂ ਉਡੀਕ ਵਿੱਚ ਨੇ, ਪਰ ਕੁਲਚਾ ਜਿਹੜਾ ਕਿ ਉਹਨਾਂ ਨੇ ਸੋਮੇ ਦਾ ਹੀ ਕੁਲਚਾ ਖਾ ਕੇ ਜਿਹੜਾ ਕਿ ਇੱਥੋਂ ਉਹ ਜਾਣਾ ਹੈ। ਇੱਕ ਸੇਵਾ ਜਿਹੜੀ ਕਿ ਉਹ ਕਰਦੇ ਹੋਏ ਵਿਖਾਈ ਦੇ ਰਹੇ ਨੇ ਸੋਮਾ ਕੁਲਚਿਆਂ ਵਾਲਾ, ਕਿਉਂਕਿ ਦਸ ਰੁਪਏ ਵਿੱਚ ਸ਼ਾਇਦ ਹੀ ਤੁਹਾਨੂੰ ਕੋਈ ਚੀਜ਼ ਜਿਹੜੀ ਕਿ ਖਾਣ ਵਾਲੀ ਉਹ ਮਿਲਦੀ ਹੋਵੇ ਇੰਨੇ ਮਹਿੰਗਾਈ ਦੇ ਦੌਰ ਵਿੱਚ, ਜ਼ਮਾਨੇ ਵਿੱਚ। ਤਾਂ ਇੱਕ ਐਸੀ ਥਾਂ ਜਿੱਥੇ ਕਿ ਸੋਮਾ ਕੁਲਚਿਆਂ ਵਾਲਾ, ਜਿੱਥੇ ਕਿ ਵੱਡੀ ਗਿਣਤੀ ਵਿੱਚ ਬੱਚੇ ਪਹੁੰਚਦੇ ਨੇ, ਲੋਕ ਪਹੁੰਚਦੇ ਨੇ, ਸਿਰਫ ਦਸ ਰੁਪਏ ਦਾ ਕੁਲਚਾ ਜਿਹੜਾ ਕਿ ਇੱਥੇ ਉਹ ਬੱਚਿਆਂ ਨੂੰ ਖਾਸ ਕਰਕੇ ਮੁਹੱਈਆ ਕਰਵਾਇਆ ਜਾ ਰਿਹਾ। ਇੱਕ ਹੋਰ ਜਿਹੜੀ ਲੋੜ ਦੀ ਗੱਲ ਸੀਗੀ, ਉਹ ਸ਼ਾਇਦ ਸੋਮੇ ਭਾਜੀ ਭੁੱਲ ਗਏ ਨੇ, ਤਾਂ ਸੋਮੇ ਭਾਜੀ ਕੋਲ ਦੁਬਾਰਾ ਆਏ ਆ। ਭਾਜੀ, ਦੱਸ ਦਿਓ, ਜੇ ਲੋਕਾਂ ਨੇ ਦਸ ਰੁਪਏ ਦਾ ਕੁਲਚਾ ਖਾਣਾ ਤੇ ਅੰਮ੍ਰਿਤਸਰ ਦੀ ਕਿਹੜੀ ਥਾਂ ਤੇ ਆਉਣ?
ਹਾਂਜੀ, ਅੰਮ੍ਰਿਤਸਰ ਡੈਮਗੰਜ ਮੇਨ ਬਾਜ਼ਾਰ ਔਰ ਮੋਬਾਈਲ ਨੰਬਰ ਹੈਗਾ ਤਿਰਾਨਵੇਂ ਇੱਕ ਸੌ ਚੌਂਹਠ ਵੀਹ ਪੰਜ ਸੌ ਛਿਹੱਤਰ, ਡੈਮਗੰਜ ਮੇਨ ਬਾਜ਼ਾਰ।
ਤੇ ਫੋਨ ਤੇ ਹੀ ਫਿਰ ਆਰਡਰ ਮਿਲ ਜਾਂਦੇ ਆ।
ਹਾਂਜੀ, ਫੋਨ 'ਤੇ ਹੀ ਆਰਡਰ ਆਉਂਦਾ ਜੇ, ਫੋਨ 'ਤੇ ਹੀ ਆਰਡਰ ਅਸੀਂ ਬੁੱਕ ਕਰ ਲੈਂਦੇ ਹਾਂ। ਜੋ ਕਸਟਮਰ ਹੋਵੇ, ਕਸਟਮਰ ਆਏਗਾ, ਉਹਨੂੰ ਕੁਲਚੇ ਦੇ ਕੇ ਫਿਰ ਉਹਨਾਂ ਨੂੰ ਕੁਲਚੇ ਦੇ ਦਈਏ। ਹਾਂਜੀ
ਇੱਕ ਵਾਰੀ ਫਿਰ ਦਿਖਾ ਦਈਏ ਵੀ ਕਿੰਨੀ ਕੁ ਲਾਈਨ ਲੱਗੀ ਹੋਈ ਲੋਕਾਂ ਦੀ। ਲਾਈਨ ਕਿਉਂ ਲੱਗ ਜਾਂਦੀ ਇੰਨੀ ਜ਼ਿਆਦਾ?
ਹਾਂਜੀ, ਦੇਖੋ ਸਾਹਿਬ ਜੀ, ਹਾਂਜੀ, ਇਹ ਸਾਹਿਬ ਜੀ ਦਸ ਰੁਪਈਏ ਕੁਲਚੇ ਪਿੱਛੇ ਲੈਣੇ ਲੱਗਣ ਡੀਆਂ, ਪੰਦਰਾਂ ਰੁਪਈਏ ਪਿੱਛੇ। ਬਾਹਰ ਤੁਸੀਂ ਦੱਸੋ ਕਿ ਤੀਹਾਂ ਰੁਪਈਆਂ ਤੋਂ ਘੱਟ ਕੁਲਚਾ ਨਹੀਂ ਮਿਲਦਾ। ਉਹ ਵੀ ਸਾਡਾ ਮੈਂ ਸੋਮਨਾਥ ਕੁਲਚੇ ਵਾਲਾ ਵੀਹ ਰੁਪਈਏ ਦਾ ਮੱਖਣ ਲਾ ਕੇ ਕੁਲਚਾ ਦੇ ਰਿਹਾ ਵਾਂ ਜੀ, ਤੇ ਦਸ ਦਸ ਰੁਪਏ ਕੁਲਚਾ ਦੇ ਰਹੇ ਆ, ਬੱਚੇ ਖਾ ਰਹੇ ਆ, ਹੱਸ ਕੇ ਆ ਰਹੇ, ਹੱਸ ਕੇ ਜਾ ਰਹੇ ਆ।
ਦਸ ਰੁਪਏ ਦਾ ਕੁਲਚਾ ਮਿਲ ਰਿਹਾ ਹੈ ਤੇ ਸਮਝੋ ਵੀ ਦਸ ਰੁਪਏ ਦਾ ਕੁਲਚਾ ਵਾਰਾ ਖਾ ਜਾਂਦਾ।
ਹਾਂਜੀ ਜੀ, ਖਾ ਜਾਂਦਾ ਹੈ। ਅੱਛਾ ਕੁਲਚਾ ਹੈ, ਟੇਸਟ ਹੈ, ਪੇਟ ਭਰ ਜਾਂਦਾ ਹੈ।
ਹੂੰ ਹੋਰ ਵੀ ਹੋਰ ਵੀ ਕਿਤੋਂ ਮਿਲ ਜਾਂਦਾ ਦਸ ਰੁਪਏ ਦਾ ਕੁਲਚਾ?
ਹਾਂ। ਨਹੀਂ ਮਿਲਦਾ, ਕਿੱਥੋਂ ਵੀ ਨਹੀਂ ਮਿਲਦਾ। ਉਹ ਕਿੱਥੋਂ ਵੀ ਨਹੀਂ ਦਸ ਦਾ ਕੁਲਚਾ ਮਿਲਦਾ, ਸਿਰਫ ਐਸੇ ਦੁਕਾਨ ਤੇ, ਐਸੇ ਭਾਅ ਕੋਲ ਮਿਲਦਾ ਵੈ।
ਸਵਾਦ।
ਬਹੁਤ ਅੱਛਾ ਟੇਸਟੀ ਹੈ। ਅਗਰ ਜ਼ਿਆਦਾ ਮਸਾਲਾ ਮੰਗੋਗੇ, ਜ਼ਿਆਦਾ ਮਸਾਲਾ ਪਾ ਦੇਂਗੇ, ਆਏਗਾ ਦਸ ਵਿੱਚ, ਮੱਖਣ ਲਗਾ ਕੇ, ਦੇਸੀ ਘਿਓ ਲਗਾ ਕੇ।
ਤਾਂ ਕਸਟਮਰ ਹੋਰ ਬਹੁਤ ਜ਼ਿਆਦਾ ਨੇ, ਉਹਨਾਂ ਨਾਲ ਵੀ ਗੱਲਬਾਤ ਜ਼ਰੂਰ ਕਰਾਂਗੇ। ਭਾਜੀ, ਕੁਲਚਾ ਟੇਸਟ ਕੀਤਾ, ਕਿਸ ਤਰ੍ਹਾਂ ਦਾ ਲੱਗਿਆ?
ਸਰ, ਬਹੁਤ ਟੇਸਟ ਕੁ ਕੁਲਚਾ।
ਹੂੰ
ਅਸੀਂ ਪੰਜ ਸਾਲ ਹੋ ਗਏ ਇੱਥੇ ਕੁਲਚਾ ਖਾਂਦਿਆਂ, ਬਹੁਤ ਵਧੀਆ ਕੁਲਚਾ ਮਤਲਬ।
ਦਸ ਰੁਪਏ ਦਾ ਜਦੋਂ ਕੁਲਚਾ ਸੁਣੀਦਾ ਉਦੋਂ ਵਿਸ਼ਵਾਸ ਨਹੀਂ ਹੁੰਦਾ ਵੀ ਦਸ ਰੁਪਏ ਦਾ ਕੁਲਚਾ ਮਿਲਦਾ ਇੱਥੇ। ਮਿਲਦਾ ਦਸ ਰੁਪਏ?
ਹਾਂਜੀ ਹਾਂਜੀ ਸਰ, ਦਸ ਰੁਪਏ ਦਾ ਮਿਲਦਾ, ਕਿਤੋਂ ਨਹੀਂ ਮਿਲਦਾ ਸਰ, ਦਸ ਰੁਪਏ ਦਾ ਇੱਥੋਂ ਮਿਲਦਾ।
ਟੇਸਟ 'ਚ ਕੀ ਕੋਈ ਫਰਕ ਹੈ ਕਿ ਵਧੀਆ ਹੈ?
ਬਹੁ ਨਹੀਂ ਨਹੀਂ, ਟੇਸਟ ਬਹੁਤ ਵਧੀਆ ਸਰ, ਬਹੁਤ ਘੈਂਟ ਆ।
ਅੱਛਾ ਕੁਲਚਾ।
ਹਾਂਜੀ, ਅੱਛਾ ਹੈ।
ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।